ਦੇਖੋ ਮੈਂ ਅ ਕੱਲ ਸਪੌਟ ਵੀ ਵਿਜ਼ਿਟ ਕੀਤਾ ਸੀਗਾ ਇਹ ਟੋਟਲ ਹੁਣ ਤੱਕ ਇਸ ਤੋਂ ਪਹਿਲਾਂ ਅ 10 ਇਨਸੀਡੈਂਟ ਕਰੀਬ ਹੋਏ ਆ ਜੀ ਔਰ 8 ਦੇ ਕਰੀਬ ਪੰਜਾਬ ਪੁਲਿਸ ਮਿਹਨਤ ਨਾਲ ਉਹਨਾਂ ਮੁਜ਼ਬਾ ਨੂੰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਇੰਚ ਕਾਮਯਾਬ ਹੋ ਚੁੱਕੇ ਆ ਸਿਰਫ ਦੋ ਹੀ ਸਾਡੇ ਰਹਿ ਗਏ ਟਰੇਸ ਕਰਨ ਵਾਲੇ ਇੱਕ ਸਾਡੇ ਉਹ ਗਮਟਾਲਾ ਚੌਂਕੀ ਦੇ ਵਿੱਚ ਅਮਰਸਰਚ ਹੋਇਆ ਔਰ ਇੱਕ ਜਿਹੜਾ ਕੱਲ ਇੱਥੇ ਇਹਨਾਂ ਨੇ ਕੀਤਾ ਆ ਹੈਪੀ ਪਾਸ਼ੀਆ ਨਾਂ ਦਾ ਇੱਕ ਗੈਂਗਸਟਰ ਸੀਗਾ ਹੁਣ ਇਹ ਬੀ.ਸੀ.ਆਈ ਨੂੰ ਆਪਣੇ ਆਪ ਨੂੰ ਇਨਵੋਲ ਕਹਿੰਦਾ ਜੀ ਕਿ ਮੈਂ ਉਹਨਾਂ ਨਾਲ ਹੋ ਗਿਆ ਹਾਂ ਉਹਨੇ ਜ਼ਿੰਮੇਵਾਰੀ ਲਈ ਆ ਔਰ ਬੇਸਿਕਲੀ ਮਕਸਦ ਇਹਨਾਂ ਦਾ ਇਹ ਹੀ ਆ ਕਿ ਇਹ ਐਕਸਟਰਮਨੀ ਐਕਸਟਰਸ਼ਨ ਦਾ ਹੀ ਹੈ ਔਰ ਇੱਕ ਗਲਤ ਪੋਸਟਾ ਪਾ ਕੇ ਜੀ ਵੀ ਅਸੀਂ ਕੌਮਲੀ ਕਰਦੇ ਆ ਇਦਾਂ ਦਾ ਕੋਈ ਇਸ਼ੂ ਨਹੀਂ ਹੈ ਜੀ ਕਿਉਂਕਿ ਪਹਿਲਾਂ ਵੀ ਪਰਚੇ ਦਰਜ ਆ ਅਕਸਟਰਸ਼ਨ ਦੇ ਇਹ ਕੌਲਾ ਕਰਕੇ ਪੈਸੇ ਲੈਂਦੇ ਆ ਇਹਨਾਂ ਨੇ ਪਹਿਲੂ ਰਮਦਾਸ ਏਰੀਆ ਦੇ ਵਿੱਚ ਵੀ ਇੱਕ ਜਿਹਨਾਂ ਨੂੰ ਇਹ ਹੀ ਐਕਸਟਰਸ਼ਨ ਦੇ ਕਾਲ ਕੀਤੀ ਸੀਗੀ ਤੇ ਇਹ ਵੀ ਅਸੀਂ ਟ੍ਰੇਸ ਕਰ ਲਾਂਗੇ ਜੀ ਔਰ ਬਹੁਤ ਛੇਤੀ ਟ੍ਰੇਸ ਕਰ ਲਾਂਗੇ ਔਰ ਜਿਹੜੇ ਇਹ ਮੁਲਜ਼ਮ ਹੈਗੇ ਆ ਇਹਨਾਂ ਨੂੰ ਜੋ ਕਾਨੂੰਨ ਅਨਸਾਰ ਬੰਦੀ ਸਜ਼ਾ ਹੈ ਉਹ ਵੀ ਦਿੱਤੀ ਜਾਊਗੀ ਅੱਜ ਜਿੰਨੇ ਵੀ ਕੇਸ ਅਜੇ ਟ੍ਰੇਸ ਹੋਏ ਦੇਸ਼ਕ ਕ੍ਰਿਸ਼ਨੇ ਫੜਨੇ ਇੰਕਾਉਂਟਰ ਵੀ ਹੋ ਗਿਆ ਬਹੁਤ ਛੋਟੀ ਉਮਰ ਦੇ ਨੌਜਵਾਨ ਇਹਦੇ ਵਿਚਾਰੇ ਤੇ ਇਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਜੀ ਮੈਂ ਪਹਿਲਾਂ ਵੀ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਆਪ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਇਹ ਇਹ ਬਾਹਰ ਬੈਠ ਕੇ ਇੱਥੋਂ ਦੇ ਨੌਜਵਾਨ ਬੱਚਾ ਨੂੰ ਐਕਸਪਲੋਇਟ ਕਰਦੇ ਆ ਛੋਟੇ ਛੋਟੇ ਲਾਲਚ ਪਿੱਛੇ ਦੇ ਕੇ ਇਹਨਾਂ ਤੋਂ ਵੱਡਾ ਕ੍ਰਾਈਮ ਕਰਾ ਦਿੰਦੇ ਆ ਅਸੀਂ ਜਿਹੜੇ ਚ ਫਿਰ ਚਾਹੁੰਦੇ ਹੋਏ ਵੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ ਜਿਹੜੇ ਨੌਜਵਾਨ ਬੱਚੇ ਕਿਤੇ ਕੋਈ ਘੱਟ ਕ੍ਰਾਈਮ ਦੇ ਵਿੱਚ ਜਾਂ ਹਲੇ ਥੋੜਾ ਇਨਾਂ ਵਾਲੀ ਚੱਲੇ ਸੀ ਸਾਨੂੰ ਪਤਾ ਲੱਗ ਗਿਆ ਟਰੇਸ ਕਰ ਲਿਆ ਉਹ ਮਾਨਯੋਗ ਸੀਐਮ ਸਾਹਿਬ ਦੀ ਮਾਨਯੋਗ ਡੀਜੀਪੀ ਸਾਹਿਬ ਦੀ ਸਾਡੀ ਇਹ ਪਾਲਿਸੀ ਆ ਕਿ ਉਹਨਾਂ ਬੱਚਿਆਂ ਨੂੰ ਘਰਾਂ 'ਚ ਬਿਠਾਇਆ ਜਾਵੇ ਤਾਂ ਕਿ ਉਹ ਗਲਤ ਰਸਤੇ ਤੇ ਨਾ ਜਾਣ ਪਰ ਜਦੋਂ ਕੋਈ ਏਡਾ ਵੱਡਾ ਕ੍ਰਾਈਮ ਹੋ ਜਾਂਦਾ ਆ ਫਿਰ ਕਾਨੂੰਨ ਨੇ ਆਪਣਾ ਰਸਤਾ اختیار ਕਰਨਾ ਆ ਤੇ ਕਾਨੂੰਨ ਅਨੁਸਾਰ ਫੇਰ ਕਾਰਵਾਈ ਹੁੰਦੀ ਆ ਸੋ ਮੈਂ ਦੁਬਾਰਾ ਅਪੀਲ ਕਰਦਾ ਹਾਂ ਨੌਜਵਾਨ ਬੱਚਿਆਂ ਨੂੰ ਕਿ ਇਹ ਸ਼ਰਾਰਤੀ ਅੰਸਰਾਂ ਦੇ ਕੇਚ ਆ ਕੇ ਇਹ ਪੈਸੇ ਦੇ ਲਾਲਚ ਪਿੱਛੇ ਕਰਦੇ ਸਾਰਾ ਕੁਝ ਤੇ ਇਹਨਾਂ ਦੇ ਪਿੱਛੇ ਨਾ ਲੱਗੋ ਔਰ ਆਪ ਦਾ ਜਿਹੜਾ ਪੁਹਿਖਾ ਆਪਣੇ ਮਾਤਾ ਪਿਤਾ ਦਾ ਪੁਹਿਖ ਆਪਣੇ ਪੰਜਾਬ ਦਾ ਪੁਹਿਖ ਅਸੀਂ ਸਾਰੇ ਇਹਨੂੰ ਬਚਾਈਏ ਹਾਂਜੀ ਪਹਿਲਾਂ ਵੀ ਇਹਨਾਂ ਨੂੰ ਕਾਲ ਆਈ ਸੀਗੀ ਜੀ ਅਸੀਂ ਸਿਕਿਉਰਿਟੀ ਵਾਰਾ ਦਿੱਤੀ ਹੋਈ ਸੀਗੀ ਇਹਨਾਂ ਨੂੰ ਸਰ ਵਾਪਸ ਹੀ ਲੱਗਦਾ ਸਰ ਜਿਸ ਨੂੰ ਅਸੀਂ ਦੱਸਿਆ ਕਿ ਐਕਸਪੋਰਸ਼ਨ ਕਾਰਨ ਹੈ ਪੁਲਿਸ ਚੌਕੀਆ ਕਿ ਹਮਰੇ ਉੱਤੇ ਕੀ ਕਰ ਰਹੇ ਹੋ ਦੇਖੋ ਜੀ ਇਹ ਇਹ ਸਾਰੀਆਂ ਚੀਜ਼ਾਂ ਜਿਹੜਾ ਪਲੀਜ਼ ਚੌਂਕੀਆਂ ਚ ਵੀ ਹੈ ਕੀ ਹੈ ਇਹਦੇ ਚ ਜਿਹੜੇ ਬੰਦੇ ਸੀ ਫੜੇ ਗਏ ਆ ਕਿਉਂਕਿ ਸਾਰੇ ਕੇਸਾਂ ਦੀ ਹਲੇ ਇਨਵੈਸਟੀਗੇਸ਼ਨ ਚੱਲਦੀ ਪਈ ਆ ਤੁਹਾਨੂੰ ਮੈਂ ਇਹਦਾ ਜਦੋਂ ਇੱਕ ਚਲਾਨ ਕੰਪਲੀਟ ਹੋ ਜਾਊਗਾ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਅਸੀਂ ਉਹ ਵੀ ਤੁਹਾਨੂੰ ਇਹ ਸਾਰੇ ਚੀਜ਼ਾਂ ਸਾਹਮਣੇ ਕਲੀਅਰ ਕਰਤਾਗੇ ਸਰ ਫਸਟ ਸਰ ਇਹ ਜਿਹੜਾ ਜੰਗੀਪੁਰੀ ਦੇ ਘਰੇ ਬਲਾਸਟ ਸੀਗਾ ਜਿਹੜਾ ਕੀਤਾ ਗਿਆ ਕਿ ਹਾਂ ਇੱਕ ਇਸ ਚੀਜ਼ ਦਾ ਇਹ ਚੀਜ਼ ਹੋਈ ਆ ਅਸੀਂ ਉਹ ਸਾਰਾ ਅਸੀਂ ਕੱਢ ਰਹੇ ਆ ਬਟ ਅਸੀਂ ਉਹਦਾ ਐਫ ਆਈ ਆਰ ਐਕਸਪਲੋਸਿਵ ਐਕਟ ਦੇ ਵਿੱਚ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਅੱਛਾ ਸਰ ਉਹ ਨੁਕਸਾਨ ਤੁਸੀਂ ਆਪ ਇਹਨਾਂ ਕੀਤਾ ਹੈ ਹਾਂ ਨੇ ਬਚਾਅ ਹੋ ਗਿਆ ਜੀ ਲੱਕਲੀ ਕੋਈ ਨੁਕਸਾਨ ਨਹੀਂ ਹੋਇਆ ਜੰਗਲ ਲਈ ਇੱਕ ਪਾਸ਼ੇ ਲਈ ਹਾਂਜੀ ਹੈਪੀ ਪਾਸ਼ੇ